ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਪੁਲਿਸ ਦੇ ਵੱਲੋਂ ਕਿੰਗ ਕੋਬਰਾ ਗੈਂਗ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਉੱਤੇ ਹਥਿਆਰ ਰੱਖਣ ਤੇ ਡਰੱਗਸ ਸਪਲਾਈ ਕਰਨ ਦੇ ਗੰਭੀਰ ਚਾਰਜੇਸ ਵੀ ਲਗਾਏ ਗਏ ਨੇ। ਕਾਉਂਟੀਜ਼ ਮਨਕਾਓ ਇੰਸਪੈਕਟਰ ਜੋ ਹੰਟਰ ਦੇ ਮੁਤਾਬਿਕ ਉਹਨਾਂ ਦੇ ਵੱਲੋਂ ਦੇਰ ਰਾਤ ਤਿੰਨ ਵਜੇ ਦੇ ਕਰੀਬ ਅ, ਸਾਊਥ auckland ਦੇ ਵਿੱਚ ਇੱਕ ਚੋਰੀ ਹੋਏ ਵਾਹਨ ਦੀ ਘਟਨਾ ਦਾ ਜ- ਜਵਾਬ ਦੇਣ ਦੇ ਲਈ ਪੁਲਿਸ ਮੌਕੇ ਤੇ ਮੌਜੂਦ ਸੀ, ਜਿਸ ਤੋਂ ਬਾਅਦ ਇੱਕ ਚੋਰੀ ਦੀ ਕਾਰ ਨੂੰ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਜਾਂਦੇ ਦੇਖਿਆ ਗਿਆ। ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਈਗਲ ਹੈਲੀਕਾਪਟਰ ਦੀ ਮਦਦ ਵੀ ਲਈ ਗਈ। ਸਪਾਈਕਸ ਦੀ ਮਦਦ ਦੇ ਨਾਲ ਪਾਪਾਕੁਰਾ ਦੇ ਨਜ਼ਦੀਕ ਇਸ ਨੂੰ ਰੋਕਿਆ ਵੀ ਗਿਆ, ਜਿਸ ਤੋਂ ਬਾਅਦ ਇਸ ਵਿੱਚ ਸਵਾਰ ਡਰਾਈਵਰ ਉੱਥੋਂ ਭੱਜ ਕੇ ਇੱਕ ਪਤੇ ਤੇ ਜਾ ਲੁਕਿਆ। ਪੁਲਿਸ ਦੇ ਵੱਲੋਂ ਜਾ ਕੇ ਛਾਣਬੀਨ ਕੀਤੀ ਗਈ। ਛਾਪੇਮਾਰੀ ਤੇ ਤੇਤੀ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਨਾਲ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਇੱਕ ਮੋਡੀਫਾਈਡ ਪਿਸਟਲ, ਐਮਿਊਨੀਸ਼ਨ ਤੇ ਨਾਲ ਦੀ ਨਾਲ ਮੈਥਾਫੈਟਾਮਾਈਨ ਨਾਮ ਦੀ ਡਰੱਗ ਵੀ ਜ਼ਬਤ ਕੀਤੀ ਹੈ। ਇਸ ਦੀ ਪੇਸ਼ੀ ਪਾਪਾਕੁਰਾ ਜ਼ਿਲ੍ਹਾ ਅਦਾਲਤ ਦੇ ਵਿੱਚ ਬਹੁਤ ਹੀ ਜਲਦ ਕਰਵਾਈ ਜਾਵੇਗੀ।